ਗਏ ਸੀਗੇ ਤੇ ਉਸ ਤੋਂ ਬਾਅਦ ਕੱਲ੍ਹ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ। ਇੱਥੇ ਅਸੀਂ ਆਪਣੇ ਇੱਕ ਜਿਹੜਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਹਾਂ। ਪੰਦਰਾਂ ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ੍ਹ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ। ਇੱਥੇ ਅਸੀਂ ਆਪਣੇ ਇੱਕ ਜਿਹੜਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਹਾਂ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀ ਰੋਡ ਤੇ। ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੀ ਕੁ ਚੋਰੀ ਹੋਈ
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਾ ਕੀ ਕੀ ਲੱਗਦਾ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਹੁਣ ਇਹ ਨਹੀਂ ਸਮਝ ਆ।
ਜੀ, ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਚੋਰੀ ਹੋਈ ਹੈ ਤੇ ਅਸੀਂ ਜਾ ਜਾ ਕੇ ਜਦੋਂ ਕੰਪਲੇਂਟ ਕੋਈ ਨਹੀਂ, ਬਾਈ ਫੋਨ ਹੀ ਆਈ ਸੀ, ਅਸੀਂ ਮੌਕਾ ਵੇਖ ਲਿਆ ਤੇ ਇਹਨਾਂ ਦਾ ਘਰ ਆ ਜੀ ਸ਼- ਸ਼ਾਮ ਲਤਾ ਅਗਰਵਾਲ। ਉਹ ਕਿਤੇ ਪੰਜ ਛੇ ਦਿਨ ਤੋਂ ਕਿਤੇ ਗਏ ਸੀ ਰੱਖੜੀ ਵਾਲੇ, ਰੱਖੜੀ ਕਰਕੇ ਤਿਉਹਾਰ ਕਰਕੇ, ਤੇ ਜਦੋਂ ਉਹਨਾਂ ਨੂੰ ਕੱਲ੍ਹ ਉਹਨਾਂ ਦੇ ਨੌਕਰ ਨੇ ਵੇਖਿਆ ਕਿ ਤਾਲੇ ਟੁੱਟੇ ਸੀ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਜ ਸਾਨੂੰ ਅੱਠ ਵਜੇ ਰਿਪੋਰਟ ਕੀਤੀ ਹੈ। ਅਜੇ ਉਹ ਵੇਖ ਰਹੇ ਆ ਕਿ ਕੀ ਕੀ ਸਮਾਨ ਚੋਰੀ ਹੋਇਆ। ਉਹਨਾਂ ਨੇ ਅਜੇ ਨੂੰ ਪੂਰਾ ਐਕੂਰੇਟ ਨਹੀਂ ਦੱਸਿਆ। ਜਦੋਂ ਕੋਈ ਉਹ ਪੂਰਾ ਐਕੂਰੇਟ ਦੱਸਦੇ, ਫਿਰ ਜੋ ਵੀ ਧਾਰਾ ਦੇ ਤਹਿਤ ਪਰਚਾ ਦਿੱਤਾ ਜਾਊ।
ਕੀ ਲੱਗਦਾ?
ਤੇ ਲੱਖਾਂ 'ਚ ਤੇ ਕਰੋੜਾਂ 'ਚ ਅਸੀਂ ਕੁਝ ਕਹਿ ਨਹੀਂ ਸਕਦੇ ਅਜੇ। ਜਦੋਂ ਉਹ ਕੈਲਕੂਲੇਟ ਕਰ ਦੇਣਗੇ ਐਫ ਆਰ ਦੇ ਵਿੱਚ ਜੋ ਵੀ ਹਾਲਾਤ ਦੱਸਣਗੇ, ਤੁਹਾਨੂੰ ਜਾਣੂ ਕੀਤਾ ਜਾਊ।
ਪੰਦਰਾਂ ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ੍ਹ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ। ਇੱਥੇ ਅਸੀਂ ਆਪਣੇ ਇੱਕ ਜਿਹੜਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਹਾਂ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀ ਰੋਡ ਤੇ। ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੀ ਕੁ ਚੋਰੀ ਹੋਈ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਾ ਕੀ ਕੀ ਲੱਗਦਾ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਹੁਣ ਇਹ ਨਹੀਂ ਸਮਝ ਆ।
ਜੀ, ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਚੋਰੀ ਹੋਈ ਹੈ ਤੇ ਅਸੀਂ ਜਾ ਜਾ ਕੇ ਜਦੋਂ ਕੰਪਲੇਂਟ ਕੋਈ ਨਹੀਂ, ਬਾਈ ਫੋਨ ਹੀ ਆਈ ਸੀ, ਅਸੀਂ ਮੌਕਾ ਵੇਖ ਲਿਆ ਤੇ ਇਹਨਾਂ ਦਾ ਘਰ ਆ ਜੀ ਸ਼- ਸ਼ਾਮ ਲਤਾ ਅਗਰਵਾਲ। ਉਹ ਕਿਤੇ ਪੰਜ ਛੇ ਦਿਨ ਤੋਂ ਕਿਤੇ ਗਏ ਸੀ ਰੱਖੜੀ ਵਾਲੇ, ਰੱਖੜੀ ਕਰਕੇ ਤਿਉਹਾਰ ਕਰਕੇ, ਤੇ ਜਦੋਂ ਉਹਨਾਂ ਨੂੰ ਕੱਲ੍ਹ ਉਹਨਾਂ ਦੇ ਨੌਕਰ ਨੇ ਵੇਖਿਆ ਕਿ ਤਾਲੇ ਟੁੱਟੇ ਸੀ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਜ ਸਾਨੂੰ ਅੱਠ ਵਜੇ ਰਿਪੋਰਟ ਕੀਤੀ ਹੈ। ਅਜੇ ਉਹ ਵੇਖ ਰਹੇ ਆ ਕਿ ਕੀ ਕੀ ਸਮਾਨ ਚੋਰੀ ਹੋਇਆ। ਉਹਨਾਂ ਨੇ ਅਜੇ ਨੂੰ ਪੂਰਾ ਐਕੂਰੇਟ ਨਹੀਂ ਦੱਸਿਆ। ਜਦੋਂ ਕੋਈ ਉਹ ਪੂਰਾ ਐਕੂਰੇਟ ਦੱਸਦੇ, ਫਿਰ ਜੋ ਵੀ ਧਾਰਾ ਦੇ ਤਹਿਤ ਪਰਚਾ ਦਿੱਤਾ ਜਾਊ।
ਕੀ ਲੱਗਦਾ?
ਤੇ ਲੱਖਾਂ 'ਚ ਤੇ ਕਰੋੜਾਂ 'ਚ ਅਸੀਂ ਕੁਝ ਕਹਿ ਨਹੀਂ ਸਕਦੇ ਅਜੇ। ਜਦੋਂ ਉਹ ਕੈਲਕੂਲੇਟ ਕਰ ਦੇਣਗੇ ਐਫ ਆਰ ਦੇ ਵਿੱਚ ਜੋ ਵੀ ਹਾਲਾਤ ਦੱਸਣਗੇ, ਤੁਹਾਨੂੰ ਜਾਣੂ ਕੀਤਾ।